Kindly read this disclaimer before start watching my video. The information in my video is just for social services to concerned community. The content in my video is not official. Content in video is based on my personal experiences and best of my knowledge. For further clarification and doubts, kindly contact concerned helplines. Thank you.
ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਮੈਂ ਆਪਣੀ ਇਸ ਵੀਡੀਓ 'ਚ ਦੱਸਣ ਜਾ ਰਿਹਾ ਹਾਂ, ਜਦੋਂ ਅਸੀਂ ਦਰਜਾ 4 ਕਰਮਚਾਰੀਆਂ ਦੀ ਸੈਲਰੀ ਪ੍ਰੋਸੈਸ ਕਰਦੇ ਹਾਂ, ਪੇਰੋਲ ਦੇ ਵਿੱਚ ਜਾ ਕੇ prepare salary and generate update salary 'ਤੇ ਕਲਿੱਕ ਕਰਦੇ ਹਾਂ, then EMPLOYEE search ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਜਨਰੇਟ ਅਪਡੇਟ ਸ਼ੀਟ ਜੋ ਓਪਨ ਹੋ ਜਾਂਦੀ ਹੈ, ਜਿਸ ਦੇ ਵਿੱਚ ਅਗਰ ਉਸ ਦਰਜਾ 4 ਕਰਮਚਾਰੀ ਨੇ ਵੀਟ ਲੋਨ ਜਾਂ ਫੈਸਟੀਵਲ ਲੋਨ ਐਡਵਾਂਸ ਲਿਆ ਹੋਵੇ, ਤਾਂ ਅਕੋਰਡਿੰਗਲੀ ਉਸ ਦੀ ਜੋ ਇੰਸਟਾਲਮੈਂਟ ਡਿਡਕਟ ਹੁੰਦੀ ਹੈ, ਲੇਕਿਨ ਇਸ ਡਿਡਕਸ਼ਨ ਪਾਰਟ ਦੇ ਵਿੱਚ ਜੋ ਉਸਦਾ ਵੀਟ ਲੋਨ ਅਤੇ ਫੈਸਟੀਵਲ ਲੋਨ ਦਾ ਕਾਲਮ ਹੈ, ਉਹ ਇਸ 'ਤੇ ਬਲਿੰਕ ਨਹੀਂ ਕਰ ਰਿਹਾ ਅਤੇ ਉਸ ਦੀਆਂ ਇੰਸਟਾਲਮੈਂਟਸ ਸਟਿਲ ਪੈਂਡਿੰਗ ਨੇ। ਅਤੇ ਅਕੋਰਡਿੰਗਲੀ ਇਸ ਦਾ ਰੈਜ਼ੋਲੂਸ਼ਨ ਕਿਵੇਂ ਕਰਨਾ ਹੈ, ਮੀਨਸ ਇੱਥੇ ਵੀਟ ਲੋਨ ਜਾਂ ਫੈਸਟੀਵਲ ਲੋਨ ਜੋ ਵੀ ਉਸਨੇ ਰਿਲੇਟਡ ਲੋਨ ਲਿੱਤਾ ਹੋਇਆ ਹੈ, ਉਸ ਲੋਨ ਦੇ ਵਿੱਚ ਜੋ ਉਸਦਾ ਇਹ ਕਾਲਮ ਸ਼ੋ ਨਹੀਂ ਹੋ ਰਿਹਾ, ਇਸ ਨੂੰ ਕਿਸ ਤਰ੍ਹਾਂ ਰਿਜ਼ੋਲਵ ਕਰਨਾ ਹੈ, ਰਿਗਾਰਡਿੰਗ ਦਿਸ ਮੈਂ ਆਪਣੀ ਇਸ ਵੀਡੀਓ 'ਚ ਦੱਸਣ ਜਾ ਰਿਹਾ ਵਾਂ। ਉਸ ਦੇ ਲਈ ਤੁਸੀਂ HRMS ਦੀ DDO ID login ਕਰਨੀ ਹੈ। ਲੌਗਇਨ ਕਰਨ ਤੋਂ ਬਾਅਦ ਐਪਲੀਕੇਸ਼ਨ ਮੈਨੇਜਮੈਂਟ ਦੇ ਵਿੱਚ ਲੋਨ ਐਡਵਾਂਸ ਕਰੈਕਸ਼ਨ 'ਤੇ ਕਲਿੱਕ ਕਰਨਾ ਹੈ। Then next ਜੋ ਵਿੰਡੋ ਓਪਨ ਹੋਏਗੀ, ਉਸ ਦੇ ਵਿੱਚ ਤੁਸੀਂ EMPLOYEE ਬਾय ਹੈਲਪ ਸਰਚ ਕਰ ਲੈਣਾ ਹੈ। ਸਰਚ ਕਰਨ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਲੋਨ ਟਾਈਪ ਦੇ ਡ੍ਰੌਪ ਡਾਊਨ ਐਰੋ 'ਤੇ ਕਲਿੱਕ ਕਰਨਾ ਹੈ। ਟੂ ਟਾਈਪ ਆਫ ਲੋਨ ਜੋ ਸ਼ੋ ਹੋਣਗੇ, that is festival advance ਜਾਂ ਵੀਟ ਐਡਵਾਂਸ। ਸੋ ਜਿਸ ਦਾ ਤੁਹਾਨੂੰ ਇਹ ਇਸ਼ੂ ਆ ਰਿਹਾ ਹੈ, ਇਸ ਕੇਸ ਦੇ ਵਿੱਚ ਦੋਨੋਂ ਲੋਨ ਟਾਈਪ ਦਾ ਇਸ਼ੂ ਆ ਰਿਹਾ ਹੈ, ਤਾਂ ਅਸੀਂ ਵਨ ਬਾਏ ਵਨ ਦੋਨਾਂ ਨੂੰ ਕਰੈਕਟ ਕਰਾਂਗੇ। ਸੋ ਇਸ ਤਰ੍ਹਾਂ ਤੁਸੀਂ ਜੋ ਲੋਨ ਟਾਈਪ ਹੈ ਸਿਲੈਕਟ ਕਰ ਲੈਣੀ ਹੈ, then ਗੋ 'ਤੇ ਕਲਿੱਕ ਕਰਨਾ ਹੈ। Then next ਜੋ ਵਿੰਡੋ ਓਪਨ ਹੋਏਗੀ, ਉਸ ਦੇ ਵਿੱਚ ਉਸ EMPLOYEE ਬਿਲੋ ਜਿਹੜੇ ਵੀ ਉਹਨੇ ਫਾਈਨੈਂਸ਼ੀਅਲ ਈਅਰ ਵਾਈਜ਼ ਲੋਨ ਲਿੱਤੇ ਹੋਣਗੇ, ਸ਼ੋ ਹੋਣਗੇ। ਸੋ ਜਿਹੜੇ ਫਾਈਨੈਂਸ਼ੀਅਲ ਈਅਰ ਦਾ ਕਰੰਟ ਦਾ ਇਸ਼ੂ ਆ ਰਿਹਾ, then ਉਸ ਦੇ ਐਕਸ਼ਨ ਪਾਰਟ ਦੇ ਐਡਿਟ 'ਤੇ ਕਲਿੱਕ ਕਰਨਾ ਹੈ। Then next ਜਦੋਂ ਐਡਿਟ ਪਾਰਟ 'ਤੇ ਕਲਿੱਕ ਕਰੋਗੇ, then ਉਸ ਦੇ ਵਿੱਚ ਆ ਜਾਏਗਾ select change request। Drop down arrow 'ਤੇ ਕਲਿੱਕ ਕਰਕੇ ਅਸੀਂ ਉਹ ਰਿਕੁਐਸਟ ਟਾਈਪ ਸਿਲੈਕਟ ਕਰਨੀ ਹੈ। ਜਦੋਂ ਤੁਸੀਂ ਡਰੋਪ ਡਾਊਨ ਐਰੋ 'ਤੇ ਕਲਿੱਕ ਕਰੋਗੇ ਤੇ ਇਸ ਦੇ ਵਿੱਚ ਸਾਡੇ ਕੋਲ ਇਹ ਰਿਕੁਐਸਟ ਟਾਈਪ ਸ਼ੋ ਹੋਣਗੀਆਂ। ਸੋ ਇਸ ਦੇ ਵਿੱਚ ਅਸੀਂ ਆਟੋ ਕਰੈਕਟ ਇੰਸਟਾਲਮੈਂਟਸ 'ਤੇ ਕਲਿੱਕ ਕਰਾਂਗੇ। Then next ਜਦੋਂ ਤੁਸੀਂ ਚੇਂਜ ਰਿਕੁਐਸਟ ਟਾਈਪ ਸਿਲੈਕਟ ਕਰ ਲਓਗੇ, then ਨੀਚੇ ਉਸ ਦੀ ਉਸ ਫਾਈਨੈਂਸ਼ੀਅਲ ਈਅਰ ਦੇ ਜੋ ਵੀ ਉਸਦੇ ਲੋਨ ਟਾਈਪ ਦੀ ਡਿਟੇਲ ਸ਼ੋ ਹੋਏਗੀ। Then ਉਸ ਦੇ ਵਿੱਚ ਤੁਸੀਂ ਜੋ ਵੀ ਇਸ ਦੇ ਵਿੱਚ ਰਿਮਾਰਕ ਐਂਟਰ ਕਰਕੇ ਇਸ 'ਤੇ ਸਬਮਿਟ 'ਤੇ ਕਲਿੱਕ ਕਰਨਾ ਹੈ। ਜਦੋਂ ਤੁਸੀਂ ਇਸ ਨੂੰ ਐਂਟਰ ਕਰਕੇ ਸਬਮਿਟ 'ਤੇ ਕਲਿੱਕ ਕਰੋਗੇ, then ਬਿਲੋ ਦਾ ਵਿੰਡੋ ਦੇਖੋਗੇ, ਚੇਂਜ ਰਿਕੁਐਸਟ ਹਿਸਟਰੀ ਦੇ ਵਿੱਚ ਤੁਹਾਡੀ ਉਹ ਜੋ ਆਟੋ ਕਰੈਕਸ਼ਨ ਵਾਲੀ ਰਿਕੁਐਸਟ ਹੈ, ਨੀਚੇ ਜੋ ਸੇਵ ਹੋਈ ਹੋਏਗੀ, ਉਹ ਸ਼ੋ ਹੋਏਗੀ। ਸੋ ਜਦੋਂ ਤੁਸੀਂ ਇਹ ਸਾਰਾ ਪ੍ਰੋਸੈਸ ਕੰਪਲੀਟ ਕਰ ਲਓਗੇ, ਸੋ ਇਸ ਤਰ੍ਹਾਂ ਹੀ ਜੇਕਰ ਲੋਨ ਟਾਈਪ ਦੇ ਵਿੱਚ ਤੁਹਾਡੀ ਸੈਕਿੰਡ ਟਾਈਪ ਦੇ ਲੋਨ ਦੀ ਵੀ ਇਸ ਤਰ੍ਹਾਂ ਪ੍ਰੋਬਲਮ ਆ ਰਹੀ ਹੈ, ਤਾਂ ਉਹ ਵੀ ਤੁਸੀਂ ਸਿਲੈਕਟ ਕਰਨ ਤੋਂ ਬਾਅਦ ਉਸ ਦੀ ਵੀ ਤੁਸੀਂ ਆਟੋ ਕਰੈਕਟ ਇੰਸਟਾਲਮੈਂਟ ਵਾਲੀ ਆਪਸ਼ਨ ਸਿਲੈਕਟ ਕਰਕੇ ਇਸ ਨੂੰ ਸਬਮਿਟ ਕਰ ਦੇਣਾ ਹੈ। ਸੋ ਜਦੋਂ ਤੁਸੀਂ ਇਹ ਦੋਨੋਂ ਲੋਨ ਟਾਈਪ ਨੂੰ ਆਟੋ ਕਰੈਕਟ ਆਪਸ਼ਨ ਦੇ ਵਿੱਚ ਕਰੈਕਟ ਕਰ ਲਓਗੇ, then again ਤੁਸੀਂ ਪੇਰੋਲ ਦੇ ਵਿੱਚ ਜਨਰੇਟ ਅਪਡੇਟ ਸ਼ੀਟ ਵਾਲੀ ਜੋ ਵਿੰਡੋ ਓਪਨ ਕਰੋਗੇ, ਪਾਰਟਿਕੂਲਰ ਇੰਪਲਾਈ ਸਰਚ ਕਰੋਗੇ, then ਉਸ ਦੇ ਵਿੱਚ ਵੀਟ ਐਡਵਾਂਸ ਦੇ ਆਪੋਜ਼ਿਟ ਤੁਹਾਡੇ ਕੋਲ ਇਸ ਤਰ੍ਹਾਂ ਅਮਾਊਂਟ ਜ਼ੀਰੋ ਰਿਫਲੈਕਟ ਕਰੇਗੀ ਐਂਡ ਇੱਥੇ ਤੁਹਾਡੇ ਕੋਲ ਰਿਫਰੈਸ਼ ਦਾ ਆਈਕਨ ਜੋ ਸ਼ੋ ਹੋਏਗਾ। ਤੁਸੀਂ ਰਿਫਰੈਸ਼ ਆਈਕਨ ਤੇ ਜਸਟ ਕਲਿੱਕ ਕਰਨਾ ਹੈ। Then next ਤੁਹਾਡੇ ਕੋਲ ਉਹ ਅਮਾਊਂਟ ਜਿਹੜੀ ਹੈ ਆਟੋਮੈਟਿਕਲੀ ਇੱਥੇ ਫਿਲ ਕੀਤੀ ਹੋਈ ਸ਼ੋ ਹੋਏਗੀ, ਜਿਹੜੀ ਉਹਦੀ ਇੰਸਟਾਲਮੈਂਟ ਤੁਸੀਂ ਅਕੋਰਡਿੰਗਲੀ ਸੈੱਟ ਕੀਤੀ ਹੋਏਗੀ। ਇਸ ਤਰ੍ਹਾਂ ਹੀ ਜੇ ਤੁਹਾਡੇ ਕੋਲ ਵੀਟ ਐਡਵਾਂਸ ਦੀ ਪ੍ਰੋਬਲਮ ਹੈ, ਉਹ ਵੀ ਤੁਸੀਂ ਇਸ ਤਰ੍ਹਾਂ ਰਿਜ਼ੋਲਵ ਕਰ ਲੈਣੀ ਹੈ। ਹੁਣ ਇਸ ਦੇ ਨਾਲ ਹੀ ਨੈਕਸਟ ਮੈਂ ਦੱਸਣ ਜਾ ਰਿਹਾ ਵਾਂ, ਜਿਹੜੀ ਵੀ ਲੋਨ ਐਡਵਾਂਸ ਕਰੈਕਸ਼ਨ ਟਾਈਪ ਜਿਸ ਫਾਈਨੈਂਸ਼ੀਅਲ ਈਅਰ ਦੀ ਤੁਸੀਂ ਐਡਿਟ ਕਰਕੇ ਸੇਵ ਕੀਤੀ ਹੋਏਗੀ, then again ਤੁਸੀਂ ਉਸ 'ਤੇ ਐਡਿਟ ਪਾਰਟ 'ਤੇ ਕਲਿੱਕ ਕਰੋਗੇ। Then next ਤੁਸੀਂ ਦੇਖੋਗੇ ਉਸ ਦੇ ਵਿੱਚ ਸਿਲੈਕਟ ਰਿਕੁਐਸਟ ਪਰਪਸ ਦੇ ਵਿੱਚ ਤੁਹਾਡੀਆਂ ਹੋਰ ਵੀ ਮਲਟੀਪਲਸ ਜੋ ਰਿਕੁਐਸਟ ਨੇ ਇੱਥੇ ਰਿਫਲੈਕਟ ਕਰਨ ਲੱਗ ਜਾਣਗੀਆਂ। ਤੁਸੀਂ ਜੇਕਰ ਕੁਝ ਹੋਰ ਵੀ ਚੇਂਜ ਕਰਨਾ ਚਾਹੁੰਦੇ ਹੋ, suppose change loan installment amount, suppose ਤੁਸੀਂ ਇਸ ਨੂੰ ਸਿਲੈਕਟ ਕਰਕੇ ਜੇ in case you want to change click ਕਰੋਗੇ, then next ਜੋ ਵਿੰਡੋ ਦੇ ਵਿੱਚ ਬਿਲੋ ਪਾਰਟ ਉਸ ਦੇ ਵਿੱਚ change detail loan installment amount ਵਾਲਾ ਪਾਰਟ ਜੋ ਰਿਫਲੈਕਟ ਕਰੇ, ਉਸ ਦੇ ਵਿੱਚ ਤੁਸੀਂ effective date and amount change ਕਰਕੇ ਤੁਸੀਂ ਉਸ ਨੂੰ ਅਕੋਰਡਿੰਗਲੀ ਸਬਮਿਟ ਕਰ ਸਕਦੇ ਹੋ। ਸੋ ਜੋ ਇਨ ਕੇਸ ਜੇਕਰ ਤੁਸੀਂ ਉਸ ਨੂੰ ਅਪਡੇਟ ਵੋਚਰ 'ਤੇ ਕਲਿੱਕ ਕਰਨਾ ਹੈ, ਤਾਂ ਉਸ ਨੂੰ ਕਲਿੱਕ ਕਰਕੇ ਪ੍ਰੋਸੀਡ ਕਰ ਸਕਦੇ ਹੋ। As per your departmental rule and employee case ਦੇ ਅਕੋਰਡਿੰਗਲੀ ਉਸ ਨੂੰ ਪ੍ਰੋਸੀਡ ਕਰ ਸਕਦੇ ਹੋ, ਵਟਐਵਰ। ਸੋ ਇਸ ਤਰ੍ਹਾਂ ਤੁਸੀਂ ਰਿਕੁਐਸਟ ਹਿਸਟਰੀ ਨੂੰ ਚੇਂਜ ਕਰਕੇ ਇਹ ਵਾਲਾ ਜੋ ਰੈਜ਼ੋਲੂਸ਼ਨ ਹੈ, ਜਿਹੜਾ ਕਿ ਸਾਨੂੰ ਵਾਈਲ ਦਾ ਜਨਰੇਟ ਅਪਡੇਟ ਸੈਲਰੀ ਦੇ ਵਿੱਚ ਸਾਨੂੰ ਵੀਟ ਲੋਨ ਜਾਂ ਫੈਸਟੀਵਲ ਲੋਨ ਦੀ ਡਿਡਕਸ਼ਨ ਪਾਰਟ ਸ਼ੋ ਨਹੀਂ ਹੋ ਰਿਹਾ, ਉਹ ਤੁਸੀਂ ਇਸ ਤਰ੍ਹਾਂ ਤੁਸੀਂ ਸ਼ੋ ਕਰਵਾ ਸਕਦੇ ਹੋ। Thank you so much.